ਕਿਆ ਆਏ ਨੇ ਸਾਡੇ ਕੰਨ ਕੀ ਹੈ ਅਸੀਂ ਕਿਉਂ ਇਕੱਠੇ ਹੋਏ ਆ ਅੱਜ ਦੇ ਹਾਲਾਤ ਇਹ ਮੰਨ ਕਰਦੀ ਹੈ ਕਿ ਜੋ ਪੰਜਾਬ ਤੇ ਪੰਥ ਦੀ ਜੀਜਣੈ ਨੂੰ ਬੋਲ ਕਰਨ ਲਈ ਕਿਉਂਕਿ ਸਾਡੀ ਪੰਥੀ ਪੋਲੀਟੀਕਲ ਪਾਰਟੀ ਜੋ ਵਿੰਗ ਹੈ ਸਾਡੇ ਸ਼੍ਰੋਮਣੀ ਕਾਲੀਦਾ ਲ ਸ਼੍ਰੋਮਣੀ ਕਾਲੀਦਾਨ ਵਗੜਿਆ ਕਰਨਾ ਉਹਦੇ ਨਾਲ ਪੰਥ ਤਗੜਾ ਹੋਏਗਾ ਪਰ ਇਸ ਤੋਂ ਇਲਾਵਾ ਪੰਜਾਬ ਦਾ ਜੋ ਅੱਜ ਬੁਰਾ ਹਾਲ ਹੈ ਪੰਜਾਬ ਨੂੰ ਇਕੱਠਾ ਕਰਨਾ ਔਰ ਪੰਜਾਬ ਨੂੰ ਆਪਣੀਆਂ ਲੀਹਾਂ ਤੇ ਲਿਆਉਣਾ ਇਹ ਸਾਡੀ ਜੋਬਰੀ ਬਣਦੀ ਹੈ ਇਸ ਕਰਕੇ ਅਸੀਂ ਇਕੱਠੇ ਹੋਣ ਦਾ ਮਕਸਦ ਇਹ ਵੀ ਨਹੀਂ ਹੈ ਸਾਡੇ ਸੁਖਵੀਰ ਸਿੰਘ ਬਾਦਲ ਸਾਡਾ ਪੁੱਤਰ ਅਮਰਗੱ ਹੈ ਮੈਂ ਪ੍ਰਪੋਜ਼ ਕੀਤਾ ਸੀ ਜਦੋਂ ਮੜਾਇਆ ਸੀ ਪਰਪੁਰਾ ਜੀ ਨੇ ਸੈਕਿੰਡ ਕੀਤਾ ਸੀ ਔਰ ਕੈਪਟਨ ਸਾਹਿਬ ਉਹ ਜਿਉਂਦੇ ਸੀਗੇ ਉਹਨਾਂ ਨੇ ਉਹਦਾ ਸੈਕਿੰਡ ਕਰ ਦਿੱਤਾ ਸੀ ਇਸ ਕਰਕੇ ਸਾਡਾ ਕੋਈ ਜਾਤੀ ਕਦੇ ਤਾਂ ਅਜਿਹੀ ਨਹੀਂ ਹੋਈ ਨਾ ਨਾ ਹੋਵੇ ਲੇਕਿਨ ਕੋਈ ਸਦਾਕ ਦੇ ਤੌਰ ਤੇ ਜੇ ਕੋਈ ਰਹਿ ਜਾਣਗੇ ਹੁਣ ਕੋਈ ਅਸੀਂ ਆਪ ਜੀ ਬੈਠ ਕੇ ਫੈਸਲਾ ਕਰਾਂਗੇ ਅਸੀਂ ਇਹਦੇ ਨਾਲ ਆ ਕਿ ਪੰਜਾਬ ਨੂੰ ਤੇ ਪੰਥ ਨੂੰ ਉਸ ਉਹ ਸਾਡੀ ਹੱਥ ਤੇ ਲੈਣਾ ਉਸ ਤੋਂ ਬਾਅਦ ਕੁਝ ਨਹੀਂ ਅੱਜ ਤੁਸੀਂ ਦੇਖੀ ਨੇ ਪੰਜਾਬ ਦੇ ਹਾਲਤ ਕਿ ਜਿਸ ਤਰ੍ਹਾਂ ਕੱਲ ਵਾਪਰਿਆ ਅਸੈਂਬਲੀ ਚ اپੋਜੀਸ਼ਨ ਕਰਦੇ ਹੈ ચીਫ ਮਿਨਿਸਟਰ ਇਸ ਤਰ੍ਹਾਂ ਕਰਦਾ ਹੁੰਦਾ ਜਿਸ ਤਰ੍ਹਾਂ ਰੋਜ਼ ਗੁੰਡਾਗਰਦੀ ਹੁੰਦੀ ਹੈ ਮਿੱਥਣਾ ਹਰ ਰੋਜ਼ ਚੱਲਦਾ ਹਰ ਥਾਂ ਤੇ ਜੇ ਦੇਖੋ ਤੁਹਾਡੇ ਟੀਵੀ ਤੇ ਦੇਖੀਦਾ ਕਿ ਜੇ ਫੁਲਾਣੇ ਪਿੰਡੋਂ ਕੋਈ ਬਾਲੀਆ ਲੈ ਕੇ ਲੈ ਗਿਆ ਕੋਈ ਗੁੰਡਾਗਰਦੀ ਆ ਕੇ ਚੱਲਦੀ ਹੈ ਕੋਈ ਕਿਸੇ ਨੂੰ ਕੁੱਟ ਲਾ ਗਿਆ ਕਿਸੇ ਨੂੰ ਮਾਰ ਲਾ ਗਿਆ ਮਾਰ ਦਿੰਦੇ ਕੋਈ ਐਕਸੀਡੈਂਟ ਹੋ ਗਿਆ ਔਰ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਨੇ ਪੰਜਾਬ ਦੇ ਕਿ ਕੋਈ ਉਹਦੇ ਇੱਥੇ ਰਾਜਭਰੋਂ ਦਾ ਕੁਝ ਨਹੀਂ ਹੈ ਇਸ ਕਰਕੇ ਸਾਡੀ ਜ਼ਿੰਮੇਵਾਰੀ ਵੱਧਦੀ ਹੈ ਮੇਨ ਪਾਰਟੀ ਦੇ ਹੋਂਦ ਦੇ ਨਾਤੇ ਇਸ ਇਕੱਠੇ ਹੋ ਕੇ ਕੋਈ ਅਸੀਂ ਆਵਾਜ਼ ਠਾਈ ਜੀ ਅੱਜ ਅਸੀਂ ਇਕੱਠੇ ਹੋਏ ਆ ਸਾਰੇ ਮੈਂ ਇੱਕੋ ਗੱਲ ਕਹਿਣਾ ਚਾਹਾਂਗਾ ਸਾਡੇ ਸਾਰੇ ਦਰਨਾ ਗੁਰਪੰਥ ਦੇ ਸਾਡੇ ਆਦੂ ਵੀ ਬੈਠੇ ਨੇ ਕਿ ਅੱਜ ਤੋਂ ਬਾਅਦ ਸਤਾਰੂ ਸੁਖਵੀਰ ਸਿੰਘ ਮੂੰਹ ਜਦ ਦੱਸਣਗੇ ਕਿ ਇਹਨਾਂ ਲਈ ਨਾ ਮੇਰੇ ਲਈ ਨਾ ਸਾਡੇ ਕਿਸੇ ਹੋਰ ਲਈ ਕੋਈ ਕਿਸੇ ਗੁਰੂਪ ਵਿੱਚ ਕੋਈ ਰਿਆ ਹੋਵੇ ਸਾਡੇ ਦੀ ਕੋਈ ਨਹੀਂ ਸਾਰੇ ਇਸ ਕਰਕੇ ਅੱਜ ਅਸੀਂ ਇੱਕੋ ਇੱਕ ਚੀਜ਼ ਨੂੰ ਲੈ ਕੇ ਤੁਰਿਆ ਜਿਹੜੇ ਅਸੀਂ ਬੈਠ ਕੇ ਬਾਅਦ ਚ ਕਰਾਂਗੇ ਬਾਕੀ ਗੱਲਾਂ ਅਸੀਂ ਕਰਨੀਆਂ ਸਰਦਾਰ ਸੁਖਵੀਰ ਸਿੰਘ ਨੇ ਕਿਹਾ ਕਿ ਜਿਹੜੀ ਅਸੀਂ ਪਾਰਟੀ ਦੀ ਸੈਟ ਸੈਟਅਪ ਹੈ ਉਹ ਉਹਨਾਂ ਤੋਂ ਬਾਅਦ ਅਸੀਂ ਆਪਾਂ ਦੁਬਾਰਾ ਕਰਾਂਗੇ ਔਰ ਇਲੈਕਸ਼ਨ ਤੋਂ ਬਾਅਦ ਕਿਉਂਕਿ ਇਲੈਕਸ਼ਨ ਤੱਕ ਮੈਂ ਵੀ ਸਮਝਦਾ ਕਿ ਕਿਸੇ ਨੂੰ ਹਟਾਉਣਾ ਜਾਂ ਕਿਸੇ ਨੂੰ ਭੰਗ ਕਰਨਾ ਉਹ ਚੰਗਾ ਨਹੀਂ ਲੱਗਦਾ ਇਸ ਕਰਕੇ ਉਸ ਤੋਂ ਬਾਅਦ ਵੀ ਇਹ ਹੋ ਜਾਏਗਾ ਔਰ ਹੋਰ ਵੀ ساری ਗੱਲਾਂ ਕਹੀ ਨਹੀਂ ਹੋਈਆਂ ਸੜੀਏ ਗੱਲਾਂ ਹੋਈਆਂ ਹੋਣੀਆਂ ਉਹਦੇ ਨਾਲ ਸਾਡੇ ਵਰਕਲੂਡ ਡਿਜਰਸ ਕਰਨਾ ਉਹ ਸਾਰਾ ਅਸੀਂ ਆਪ ਚ ਬੈਠ ਕੇ ਕਰਾਂਗੇ ਇਸ ਕਰਕੇ ਮੈਂ ਧੰਨਵਾਦ ਕਰਨਾ ਚਾਹੁੰਦਾ ਤੁਹਾਡਾ ਵੀ ਅਰ ਸਰਦਾਰ ਸੁਖਵੀਰ ਸਿੰਘ ਤੇ ਨਾਲ ਦੇ ਸਾਰੇ ਸਾਥੀਆਂ ਦਾ ਕਿ ਆਏ ਨੇ ਜੀ ਆਇਆਂ ਨੂੰ ਔਰ ਸਾਡੇ ਕੋਈ ਕਮੀਆਂ ਰਹੀਆਂ ਹੋਣ ਚਾਹ ਪਾਣੀ ਦੀ ਕਮੀ ਰਹੀ ਕਿ ਹੁਣ ਕੋਹ ਉਹਦੀ ਸਾਡੀ ਅਸੀਂ ਖਿਮਾ ਚਾਹੁੰਦੇ ਹਾਂ ਦੂਸਰਾ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਿੱਦਣ ਸਰਦਾਰ ਸੁਖਵੀਰ ਸਿੰਘ ਉਹਨਾਂ ਨੇ ਅ ਮਾਫੀ ਮੰਗੀ ਸਕਾਲ ਤੱਕ ਸਰ ਤੋਂ ਦਿਲੋਂ ਮਾਫੀ ਮੰਗੀ ਤੇ ਉਸ ਤੋਂ ਬਾਅਦ ਅਸੀਂ ਪੰਜ ਮੈਂਬਰੀ ਕਮੇਟੀ ਬਣਾਈ ਔਰ ਉਹ ਪੰਜ ਮੈਂਬਰੀ ਕਮੇਟੀ ਸਾਰੇ ਪੰਜਾਬ ਚ ਗਈ ਹਰੇਕ ਜ਼ਿਲ੍ਹੇ ਚ ਗਈ ਔਰ ਉਹਨੇ ਤੋਂ ਵੀ ਫੀਡਬੈਕ ਲਿਆ ਪਰਕਰਤ ਉਹ ਤਾਂ ਜਮ ਮжоਰਟੀ ਨੇ ਗੱਲ ਕਿਹਾ ਕਿ ਜਿੰਨਾ ਜਿਹੜੇ ਇਕੱਠੇ ਨਹੀਂ ਹੁੰਦੇ ਉਹਨਾਂ ਦੀ ਕੋਈ ਗੱਲ ਨਹੀਂ ਬਣਨੀ ਮжоਰਟੀ ਨੇ ਕਿਹਾ ਫਿਰ ਹੁਣ ਅਸੀਂ ਮੀਟਿੰਗ ਬੁਲਾਈ ਫਿਰ ਸੁਵੀਰ ਚੂਗਰ ਨਾਲ ਗੱਲ ਕਿਰਾਈ ਸਾਰੇ ਅੰਬੀ ਫਿਰ ਕੱਲ ਮੈਂ ਜ਼ਿਲ੍ਹੇ ਦੇ ਪ੍ਰਬਧਾਨ ਬੁਲਾਏ ਸੀਨੀਅਰ ਲੀਡਰਸ਼ਿਪ ਬੁਲਾਈ ਉਹਨਾਂ ਸਾਰੇ ਨੇ ਫੈਸਲਾ ਕੀਤਾ ਕਿ ਜੋ ਤੁਸੀਂ ਫੈਸਲਾ ਕੀਤਾ ਹੈ ਉਹ ਕਰੋਗੇ ਸਾਨੂੰ ਸਾਰਿਆਂ ਨੂੰ ਮੰਨਦੂਰ ਹੈ ਮੈਂ ਉਹਨਾਂ ਦਾ ਵੀ ਸਾਡੀ ਪਾਰਟੀ ਦੇ ਸਾਰੇ ਆਗੂਆਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੇ ਤੇ ਬਹੁਤ ਵੱਡਾ ਪਰੋਸਾ ਪ੍ਰਗਟ ਕੀਤਾ ਔਰ ਦੂਜਾ ਇਹ ਹੈ ਕਿ ਅੱਗੇ ਤੋਂ ਵੀ ਅਸੀਂ ਚਾਹੁੰਦੇ ਹਾਂ ਕਿ ਜੇ ਕੋਈ ਕਿਸੇ ਦਾ ਕੋਈ ਗੁੱਸਾ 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 ਗਿਰਾ ਹੈ ਉਹ ਵੀ ਦੂਰ ਕਰੇ ਔਰ ਉਸ ਤੋਂ ਬਾਅਦ ਕੋਈ ਅਜਾ ਐਸੀ ਸਿਚੁਏਸ਼ਨ ਨਹੀਂ ਹੋਏਗੀ ਜਿਹਦੇ ਨਾਲ ਕੋਈ ਪਾਰਟੀ ਜਦਵਾੜ ਦਫਾੜ ਆਵੇ ਜੇ ਕੋਈ ਹੋਏਗਾ ਅਗਲੀਆਂ ਗੱਲਾਂ ਜਿਹੜੀਆਂ ਹੈਗੀਆਂ ਅਸੀਂ ਬੈਠ ਕੇ ਕਰਾਂਗੇ ਅੱਜ ਹੋਰ ਇਸ ਤੋਂ ਬਾਅਦ ਕੁਝ ਨਹੀਂ ਕਹਿਣਾ ਕਿਉਂਕਿ ਅੱਜ ਤੋਂ ਬਾਅਦ ਅਸੀਂ ਇਕੱਠੇ ਬੈਠ ਕੇ ਗੱਲ ਕਰਾਂਗੇ ਉਹ ਜਿਹੜੀ ਅਗਲੀ ਸਟ੍ਰੈਟਜੀ ਹੋਏਗੀ ਕੋਈ ਅਸੀਂ ਇਕੱਠੇ ਬੈਠ ਕੇ ਗੱਲ ਕਰਾਂਗੇ ਬਹੁਤ ਬਹੁਤ ਧੰਨਵਾਦ ਤੁਹਾਡਾ ਹੋਰ ਕੋਈ ਪੁੱਛਣਾ ਚਾਹੁੰਦੇ ਨਹੀਂ ਬੋਲਣੇ ਤੁਸੀਂ ਪਹਿਲੇ ਪਹਿਲੇ ਤੁਸੀਂ ਗੱਲ ਅੱਜ ਸ਼੍ਰੋਮਣੀ ਅਕਾਲੀ ਦਲ ਵਾਸਤੇ ਬਹੁਤ ਹੀ ਇਤਿਹਾਸਿਕ ਦਿਨ ਹੈ ਤੇ ਖੁਸ਼ੀ ਦਾ ਦਿਨ ਹੈ। ਸ਼੍ਰੋਮਣੀ ਅਕਾਲੀ ਦਲ ਕਲੀ ਖਾਲਸਾ ਪੰਥ ਦੀ ਆਵਾਜ਼ ਨਹੀਂ ਸਮੁੱਚੇ ਪੰਜਾਬੀਆਂ ਦੀ ਆਵਾਜ਼ ਹੈ। ਅਕਾਲੀ ਖੇਤਰੀ ਪਾਰਟੀ ਹੈ ਜਿਹੜੇ ਸੂਬੇ ਵਿੱਚ ਲੜਾਈ ਲੜਦੀ ਹੈ ਆਪਣੇ ਖੇਤਰ ਦੀ ਲੜਾਈ ਲੜਦੀ ਹੈ। ਦੂਜੀਆਂ ਸਾਰੀਆਂ ਪਾਰਟੀਆਂ ਨੈਸ਼ਨਲ ਪਾਰਟੀਆਂ ਤੇ ਤੁਸੀਂ ਦੇਖਿਆ ਹੀ ਹੈ ਕਿ ਜੋ ਹਾਲਾਤ ਨੈਸ਼ਨਲ ਪਾਰਟੀਆਂ ਨੇ ਇੱਥੇ ਦੇ ਆਪਣੇ ਸੂਬੇ 'ਚ ਕੀਤਾ ਕਿਉਂਕਿ ਉਹਨਾਂ ਦਾ ਕੋਈ ਲਗਾ ਸੂਬੇ ਨਾਲ ਨਹੀਂ ਹੈ ਆਪਣਾ ਸੂਬਾ ਬਾਰਡਰ ਦਾ ਸੂਬਾ ਹੈ ਇੱਥੇ ਜਿਹੜੀ ਤੁਸੀਂ ਮੁਸ਼ਕਲਾਂ ਇਹ ਇੱਥੇ ਸਮੱਸਿਆਵਾਂ ਬੜੀਆਂ ਅਲੱਗ ਹੈ ਕਿ ਸ਼ਰੋਮਨੀ ਕਾਲੀਦਲ ਤੁਹਾਨੂੰ ਸਾਰਿਆਂ ਨੂੰ ਪਤਾ ਹੈ 103 ਸਾਲ ਪੁਰਾਣੀ ਪਾਰਟੀ ਹੈ ਸ਼ੁਰੂ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਭਾਵੇਂ ਆਜ਼ਾਦੀ ਦੀ ਲੜਾਈ ਦੇ ਵਿੱਚ ਹੋਏ ਜਾਂ ਆਜ਼ਾਦੀ ਦੇ ਬਾਅਦ ਗਰੀਬ ਕਿਸਾਨ ਮਜ਼ਦੂਰ ਦੁਕਾਨਦਾਰ ਵਪਾਰੀ ਦੀ ਲੜਾਈ ਹੋਏ ਮੋੜੇ ਹੋ ਕੇ ਹੀ ਅੱਗੇ ਲੜਦਾ ਰਿਹਾ ਹੈ ਕਿ ਮੈਂ ਇਹ ਵੀ ਕਹਿ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ ਹੈ ਜਿਹਨੇ ਅੱਜ ਜੋ ਪੰਜਾਬ ਵਿੱਚ ਜੋ ਚੀਜ਼ਾਂ ਬਣੀਆਂ ਜੋ ਸਹੂਲਤਾਂ ਮਿਲੀਆਂ ਉਹ ਦੇਣ ਵਾਲਾ ਇਕੱਲਾ ਸ਼੍ਰੋਮਣੀ ਕਾਲੀ ਦਲ ਸ਼੍ਰੋਮਣੀ ਕਾਲੀ ਦਲ ਦੀ ਅਗਵਾਈ ਪਿਛਲੇ ਮਲਾ 40-50 ਸਾਲ ਤੋਂ ਸ ਆ ਪ੍ਰਕਾਸ਼ ਸਿੰਘ ਜੀ ਬਾਦਲ ਜਿਹੜੇ ਅੱਜ ਆਪਣੇ ਵਿੱਚ ਨਹੀਂ ਉਹਨਾਂ ਨੇ ਅਗਵਾਈ ਕੀਤੀ 70 ਸਾਲ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਅਕਾਲੀ ਦਲ ਦੇ ਸੇਵਾ ਚ ਲਾਏ ਸੋ ਉਹਨਾਂ ਦੀ ਜਿਹੜਾ ਸਫਰ ਸੀ ਉਹਨ ਸਫਰ ਵਿੱਚ ਐਜੇ ਸਾਥੀ ਸੀ ਢੀਂਸਾ ਸਾਹਿਬ ਪੁੰਦਰ ਸਾਹਿਬ ਬਰੰਪਰਾ ਸਾਹਿਬ ਉਹਨਾਂ ਦੀ ਟੀਮ ਜਿਨ੍ਹਾਂ ਨੇ ਪੂਰੀ ਜ਼ਿੰਦਗੀ ਇਕੱਠੇ ਭਰਾਵਾ ਮੰਗੂ ਉਹਨਾਂ ਨੇ ਇਕੱਠੇ ਹੋ ਕੇ ਇਸ ਪਾਰਟੀ ਨੂੰ ਖੜਾ ਕਰਨ ਵਾਸਤੇ ਤਿੰਕਾ ਤਿੰਕਾ ਇਕੱਠਾ ਕਰਕੇ ਆਪਣੀਆਂ ਜਾਨਾਂ ਨੂੰ ਨਾ ਪ੍ਰਵਾਹ ਹੁੰਦੇ ਉਹਨਾਂ ਨੇ ਸੰਘਰਸ਼ ਕੀਤਾ ਤੇ ਉਹ ਪਾਰਟੀ ਅੱਜ ਜੋ ਹੈ ਇਹਨਾਂ ਬਜ਼ੁਰਗਾਂ ਦੀ ਮਿਹਨਤ ਕਰਕੇ ਇਹਨਾਂ ਬਜ਼ੁਰਗਾਂ ਦੀਆਂ ਜਿਹੜੀ ਸਾਥ ਕਰਕੇ ਟੀਮ ਵਰਕ ਕਰਕੇ ਜੋ ਕਾਲੀ ਦਲ ਬਣਿਆ ਸੋ ਸਾਨੂੰ ਬੜਾ ਅਫਸੋਸ ਹੋਇਆ ਜਦੋਂ ਕੁਝ ਕਾਰਨਾ ਕਰਕੇ ਆਪਣੇ ਪਾਰਟੀ ਵਿੱਚ ਥੋੜੀ ਅਲੱਗ ਹੋਏ ਪਰ ਮੈਂ ਇਹਨਾ ਕਹਿਣਾ ਚਾਹਣਾ ਹੈ ਦੇਖੋ ਢੀਂਸਾ ਸਾਹਿਬ ਦਾ ਤੇ ਉਹਨਾਂ ਦੇ ਪਰਿਵਾਰ ਦਾ ਉਹਨਾਂ ਦੀ ਟੀਮ ਦਾ ਦੇਖੋ ਬਹੁਤ ਵੱਡੀ ਕੰਟ੍ਰਿਬਿਊਸ਼ਨ ਆਪਣੇ ਪਾਰਟੀ ਨੂੰ ਖੜਾ ਕਰਨ ਵਿੱਚ ਹੈ ਤੇ ਅੱਜ ਜਦੋਂ ਸਾਡੇ ਵਿੱਚ ਆਏ ਹੈ ਐਨ ਲੱਗਦਾ ਹੈ ਕਿ ਤੁਸੀਂ ਦੇਖਿਆ ਹੋਣਾ ਕਿ ਸਾਰਿਆਂ ਦੇ ਚਿਹਰਿਆਂ ਕੱਲੇ ਦੋਨੋਂ ਆ ਮੇਰਾ ਮਤਲਬ ਸਾਥੀਆਂ ਨੇ ਐਂ ਲੱਗਦਾ ਜਿਵੇਂ ਦੋ ਪਰਿਵਾਰ ਇਕੱਠੇ ਹੋਏ ਹੋਣ ਬੋਲੇ ਸੋਨਿਹਾਰ ਸਿਆਤਾ ਮੇਰੇ ਤਾਂ ਬਜ਼ੁਰਗਾਂ ਵਾਂਗੂ ਐ ਦੇਖੋ ਅੱਜ ਮੈਂ ਇੰਨਾ ਕਹਿ ਸਕਦਾ ਕਿ ਬਾਦਲ ਸਾਹਿਬ ਦੇ ਬਾਅਦ ਸਭ ਤੋਂ ਸੀਨੀਅਰ ਹੁਣ ਅੱਜ ਦੀ ਤਰੀਕ ਢੀਂਸਾ ਸਾਹਿਬ ਹਨ ਕਿਉਂਕਿ ਉਹਨਾਂ ਨੇ ਸੋ ਅਜੀਜ਼ ਦਾ ਉਹਨਾਂ ਨੂੰ ਬੇਨਤੀ ਕਰਦਾ ਪਹਿਲੇ ਬਾਦਲ ਸਾਹਿਬ ਸਰਪ੍ਰਸਤ ਸੀ ਸਾਡੀ ਪਾਰਟੀ ਦੇ ਉਹਨਾਂ ਦੇ ਛਤਰ ਛਾਇਆ ਥੱਲੇ ਆਪਾਂ ਕਰ ਰਹੇ ਸੀ ਕਿਉਂਕਿ ਹੁਣ ਉਹ ਨਹੀਂ ਹੈ ਤੁਸੀਂ ਸਰਪ੍ਰਸ ਦੀ ਸੇਵਾ ਸੰਭਾਲ ਕੇ ਸਾਡੀ ਪਾਰਟੀ ਨੂੰ ਗਾਈਡ ਕਰਦਾ ਰਹਿਣਾ ਤੇ ਕਿਉਂਕਿ ਅਸੀਂ ਜੋ ਐਕਸਪੀਰੀਅੰਸ ਸਾਡਾ ਹੈ ਉਹ ਐਕਸਪੀਰੀਅੰਸ ਇੰਨਾ ਨਹੀਂ ਜਿੰਨਾ ਆਪਣੇ ਬਜ਼ੁਰਗਾਂ ਦਾ ਹੈ ਪੁੰਦਰ ਸਾਹਿਬ ਦਾ ਟੀਨਸਾ ਸਾਹਿਬ ਦਾ ਤੇ ਸਾਰੇ ਇਹਨਾਂ ਦੇ ਆਪਣੇ ਕਿਉਂਕਿ ਇਹਨਾਂ ਨੇ ਸਾਰੀ ਜ਼ਿੰਦਗੀ ਦੇਖੀ ਹੈ ਚੰਗੇ ਸਮੇ ਵੀ ਦੇਖੇ ਆ ਮਾੜੇ ਸਮੇ ਵੀ ਦੇਖੇ ਆ ਲਾਤਾਂ ਐ ਜੀਆਂ ਦੇਖੀਆਂ ਜਦੋਂ ਕੋਈ ਘਰੋਂ ਨਿਕਲ ਨਹੀਂ ਸਕਦਾ ਸੀ ਸੋ ਅੱਜ ਪੁਰਾਣੀ ਟਰੈਡੀਸ਼ਨਸ ਤੇ ਤੇ ਮੈਂ ਜਿਵੇਂ ਢੀਂਸਾ ਸਾਹਿਬ ਨੇ ਅੱਗੇ ਜ਼ਿਕਰ ਕੀਤਾ ਜੇ ਪੰਜਾਬ ਨੂੰ ਬਚਾਉਣਾ ਹੈ ਮੈਂ ਸਮੁੱਚੇ ਪੰਜਾਬੀਆਂ ਨੂੰ ਤੇ ਖਾਲਸਾ ਪੰਥ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਕਰਦਾ ਜੇ ਪੰਜਾਬ ਨੂੰ ਬਚਾਉਣਾ ਹੈ ਅਕਾਲੀ ਦਲ ਨੂੰ ਤਕੜਾ ਕਰ ਲੋ ਅਕਾਲੀ ਦਲ ਤੁਹਾਡੀ ਦਿਲ ਦੀ ਧੜਕਣਾ ਤੁਹਾਡੀ ਜਾਨ ਹੈ ਪੰਜਾਬ ਦੀ ਜਾਨ ਆ ਪੰਜਾਬ ਦੀ ਲੋਕਾਂ ਦੀ ਦਿਲਾਂ ਦੀ ਧੜਕਣ ਆ ਪੰਜਾਬ ਨੂੰ ਬਚਾਉਣ ਵਾਸਤੇ ਇੱਕੋ ਇੱਕ ਪਾਰਟੀ ਆ ਜਿਹੜੀ ਆਪਣੀ ਜਾਨ ਆਪਣੇ ਨਿਸ਼ਾਵਰ ਕਰ ਸਕਦੀ ਆ ਉਹ ਅਕਾਲੀ ਦਲ ਆ ਮੈਂ ਸਾਰੀ ਜਿਹੜੇ ਲੋਕ ਕੋਈ ਕਿਤੇ ਕਿਸੇ ਕਾਰਨ ਦੂਜੀਆਂ ਪਾਰਟੀਆਂ ਵੀ ਅਕਾਲੀ ਦਲ ਨੂੰ ਛੱਡ ਕੇ ਜਾਂ ਕੋਈ ਨਾਰਾਜ਼ ਜੇ ਮੇਥੋਂ ਕੋਈ ਗਲਤੀ ਹੋਈ ਓਏ ਮੈਂ ਉਹਨਾਂ ਤੋਂ ਹੱਥ ਜੋੜ ਕੇ ਮਾਫੀ ਵੀ ਮੰਗਦਾ ਹਾਂ ਪਰ ਆਪਾਂ ਸਾਰੇ ਇਕੱਠੇ ਹੋ ਕੇ ਸ਼ਰੋਮਣੀ ਅਕਾਲੀ ਦਲ ਨੂੰ ਤਖੜਾ ਕਰ ਦਈਏ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਅਪੀਲ ਵੀ ਕਰਦਾ ਜਿਹੜੇ ਸਾਥੀ ਪੁਰਾਣੇ ਅਕਾਲੀ ਦਲ ਦੇ ਜੇ ਕਿਸੇ ਵੀ ਕਾਰਨ ਕਰਕੇ ਲੱਗ ਵੀ ਹੋਏ ਐ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਆਜੋ ਆਪਾਂ ਪੰਜਾਬ ਬਚਾਈਏ ਕੌਮ ਬਣਾਈ ਬਚਾਈਏ ਪੰਥ ਨੂੰ ਬਚਾਈਏ ਜੇ ਆਪਾਂ ਇਕੱਠੇ ਹੋਵਾਂਗੇ ਆਪਾਂ ਸਾਰੇ ਜਿੰਨੇ ਹੈਗੇ ਨੈਸ਼ਨਲ ਪਾਰਟੀਆਂ ਸਾਰਿਆਂ ਤੋਂ ਮੁਕਾਬਲਾ ਆਪਾਂ ਕਰ ਸਕਾਂਗੇ ਕਿਉਂਕਿ ਮੈਨੂੰ ਮਾਣ ਹੈ ਆਪਣੀ ਲੀਡਰਸ਼ਿਪ ਤੇ ਮਾਣ ਹੈ ਆਪਣੇ ਵਰਕਰਾਂ ਤੇ ਮਾਣ ਹੈ ਖ੍ਰੋਮਨੀ ਅਕਾਲੀ ਦਲ ਦੇ ਵਰਕਰਾਂ ਦਾ ਮੁਕਾਬਲਾ ਕੋਈ ਕਿਸੇ ਪਾਰਟੀ ਦੇ ਵਰਕਰ ਨਹੀਂ ਕਰ ਸਕਦੇ ਐ ਸਾਡੀ ਪਾਰਟੀ ਵਿੱਚ ਉਹਦੇ ਯੋਧੇ ਐ ਜਿਹਨੇ 15-15 ਸਾਲਾਂ ਜੇਲਾ ਕੱਟੀਆਂ ਐ ਅੱਜਕੱਲ ਘੰਟਾ ਧੁੱਪੇ ਨਹੀਂ ਖੜ੍ਹ ਸਕਦੇ ਤੇ ਆ ਉਹ ਪਾਰਟੀ ਐ ਜਿਨ੍ਹਾਂ ਦੇ ਬਜ਼ੁਰਗਾਂ ਨੇ ਆਪ ਜਿੱਥੇ ਵੀ ਕੋਈ ਕਾਲ ਆਉਂਦੀ ਐ ਪਾਰਟੀ ਦੀ ਅੱਗੇ ਆਏ ਐ ਸੋ ਅੱਜ ਮੈਂ ਵਿਸ਼ਵਾਸ ਜੁਣਾ ਸਾਰੇ ਪਰਿਵਾਰ ਜਿਹੜਾ ਸਾਥੋਂ ਅਲੱਗ ਹੋਇਆ ਸੀ ਆਇਆ ਉਹਨਾਂ ਸਾਰਿਆਂ ਨੂੰ ਵਿਸ਼ਵਾਸ ਦਿਵਾਣਾ ਐ ਤੁਹਾਨੂੰ ਤੁਸੀਂ ਸਾਡੇ ਪਰਿਵਾਰ ਦਾ ਹਿੱਸਾ ਹੋ ਪਹਿਲੇ ਵੀ ਸੀ ਹੁਣ ਵੀ ਹੋ ਤੇ ਤੁਹਾਨੂੰ ਪੂਰਾ ਮਾਨ ਸਤਿਕਾਰ ਤੁਹਾਨੂੰ ਦਿੱਤਾ ਜਾਊਗਾ ਇੱਕ ਨਾਲੇ ਇੱਕ ਹੋਰ ਗੱਲ ਹੈ ਅਕਾਲੀ ਦਲ ਨੂੰ ਅਸੀਂ ਇੱਕ ਪਰਿਵਾਰ ਹੀ ਸਮਝਦੇ ਆ ਕਿਤੇ ਨਹੀਂ ਸੋਚਿਆ ਕਿ ਮੈਂ ਪ੍ਰਧਾਨ ਆ ਜਾਂ ਕੋਈ ਡਿਡਰ ਆ ਆਪਾਂ ਸਾਰੇ ਪਰਿਵਾਰ ਆ ਆ ਪਰਿਵਾਰ ਮੰਗੂ ਹੀ ਆਪਾਂ ਆਪਣੇ ਪਰਿਵਾਰ ਨੂੰ ਤਗੜਾ ਕਰੀਏ ਤੇ ਪੰਜਾਬ ਨੂੰ ਤਗੜਾ ਕਰੀਏ ਤਾਂ ਅੱਜ ਸਾਡੇ ਵਾਸਤੇ ਤੇ ਖਾਸ ਕਰਕੇ ਮੇਰੇ ਵਾਸਤੇ ਬਹੁਤ ਖੁਸ਼ੀ ਦਾ ਦਿਨ ਆ ਕਿ ਅੱਜ ਸਾਡੇ ਬਜ਼ੁਰਗ ਜਿਨ੍ਹਾਂ ਦਾ ਸਿਰ ਤੇ ਹੱਥ ਰ ਨਵਾਂ ਆਊਗਾ ਸਾਡੇ ਤੇ ਰੱਖਣਗੇ ਤੇ ਆ ਸਾਰੀ ਸਮੂਚੀ ਟੀਮ ਨੂੰ ਗਾਈਡ ਕਰਨਗੇ ਤੇ ਮੈਂ ਪਰਮਿੰਦਰ ਜੀ ਦਾ ਵੀ ਧੰਨਵਾਦ ਕਰਦਾ ਉਹਨਾਂ ਦੀ ਬੜੀ ਵੱਡੀ ਯੋਗਦਾਨ ਰਹੀ ਹੈ ਮੇਰੇ ਦਾ ਬਹੁਤ ਭਰਾਵਾ ਮੰਗੂਆਂ ਬੜੇ ਸਤਕਾਰ ਇੱਕ ਨੇਕ ਇਨਸਾਨ ਹੈ ਉਹਨਾਂ ਨਾਮੇ ਜੀ ਆਨ ਕਹਨਾ ਤੇ ਬਾਕੀ ਸਾਰੀ ਉਹਨਾਂ ਦੀ ਟੀਮ ਜਿਨੇ ਐਜੀਪੀਸੀ ਮੈਂਬਰ ਆਏ ਆ ਡਿਸਟ੍ਰਿਕਟ ਪ੍ਰੈਜ਼ੀਡੈਂਟ ਆਏ ਆ ਇਹਨਾਂ ਦੇ ਵਕ ਵਕ ਅਹੁਦੇਦਾਰ ਆਏ ਹੈ ਵਕ ਵਕ ਇਹਨਾਂ ਦੀ ਯੂਨਿਟ ਦੇ ਮੈਂਬਰ ਮੈਂ ਦੇਖਿਆ ਯੂਨਾਨੀਮਸਲੀ ਸਾਰੇ ਇਕੱਠੇ ਆ ਇੱਕ ਬਾਅਦ ਥੱਲੇ ਇੱਕ ਝੰਡੇ ਥੱਲੇ ਸਾਰੇ ਇਕੱਠੇ ਆ ਮੈਂ ਕਹਿੰਦਾ ਅੱਜ ਦੇ ਬਾਅਦ ਅਕਾਲੀ ਦਲ ਇੱਕ ਬਹੁਤ ਵੱਡੀ ਤਾਕਤ ਨਾਲ ਮੈਦਾਨੇ ਜੰਗ ਚਾਊਗਾ ਮੈਂ ਇਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ